ਹਾਂਜੀ।
ਜਿਹੜਾ ਤੁਹਾਡਾ ਸਾਰਾ ਕੈਰੀਅਰ ਆ, ਉਹ ਮਿੱਟੀ ਨਾਲ, ਪੰਜਾਬ ਨਾਲ, ਪੰਜਾਬੀਅਤ ਨਾਲ ਬਹੁਤ ਜੁੜਿਆ।
ਮੇਰੀ ਜਿਹੜੀ ਸ਼ੁਰੂਆਤ ਆ, ਉਸ ਤੋਂ ਪਹਿਲਾਂ ਮੈਂ ਜਿੱਦਾਂ ਦਾ ਸੁਣਿਆ ਜੀ, ਜਿੱਦਾਂ ਦਾ ਮਿਊਜ਼ਿਕ ਸੁਣਿਆ, ਜਿੱਦਾਂ ਦੇ ਗੀਤ ਸੁਣੇ ਆ, ਉਹ ਆਹੀ ਨੇ ਆਪਣੇ ਜੋ ਪੰਜਾਬ ਦੇ ਆਸ-ਪਾਸ ਸੀਗੇ, ਆਪਣੇ ਲੋਕਾਂ ਦੇ, ਆਪਣੀ ਪੰਜਾਬੀਅਤ ਦੇ, ਤਾਂ ਉਹ ਸੁਣੇ ਹੀ ਇੰਨੇ ਨੇ।
ਜੀ, ਹੂੰ
ਉਹ ਫਿਰ ਜਦੋਂ ਆਪ ਵੀ ਗਾਣੇ ਬਣਾਉਣ ਲੱਗੇ, ਆਪ ਇਸ ਪਾਸੇ ਆਏ ਆ, ਤਾਂ ਉਹੀ ਚੀਜ਼ਾਂ ਨਿਕਲ ਰਹੀਆਂ।
ਜੀ ਜੀ। ਕੁਝ ਕਲਾਕਾਰ ਨੇ ਜਿਨ੍ਹਾਂ ਦੇ ਹਿੱਸੇ ਇਹ ਚੀਜ਼ ਆਉਂਦੀ ਹੈ ਹੈ ਕਿ ਤੁਸੀਂ ਹਰ ਇੱਕ ਵਰਗ ਦੇ ਕਲਾਕਾਰ ਬਣ ਜਾਂਦੇ ਹੋ।
ਹਾਂਜੀ ਹਾਂਜੀ। ਜਦੋਂ ਮੈਂ ਦੱਸਿਆ ਕਿ ਅਸੀਂ ਆਪ ਬੜਾ ਵਧੀਆ ਸੰਗੀਤ, ਬੜੇ ਵਧੀਆ ਗੀਤ ਸੁਣ ਕੇ ਵੱਡੇ ਹੋਏ ਆ, ਤਾਂ ਉਹ ਚੀਜ਼ ਰਹਿੰਦੀ ਹੈ ਤੇ ਖਿਆਲ ਹਮੇਸ਼ਾ ਰਹਿੰਦਾ, ਕਿਉਂਕਿ ਮਿਊਜ਼ਿਕ ਸੰਗੀਤ ਆ ਪੰਜਾਬੀ, ਉਹਦਾ ਬਹੁਤ ਵੱਡਾ ਪਾਰਟ ਆਪਣੇ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਦੇ।
ਜੀ ਜੀ। ਡੈਬਿਊ ਤੁਸੀਂ, ਜੇ ਮੈਂ ਗਲਤ ਨਹੀਂ ਤਾਂ ਦੋ ਹਜ਼ਾਰ ਚੌਦਾਂ ਚ ਕੀਤਾ ਤੁਸੀਂ ਪਹਿਲਾਂ।
ਹਾਂਜੀ ਹਾਂਜੀ। ਹਮੇਸ਼ਾ ਇਹੀ ਕੋਸ਼ਿਸ਼ ਰਹੀ ਹੈ ਕਿ ਸਾਰੀਆਂ ਚੀਜ਼ਾਂ ਨੂੰ ਦੇਖਿਆ ਜਾਵੇ, ਸਾਰੀਆਂ ਚੀਜ਼ਾਂ ਬੈਲੈਂਸ 'ਚ ਰਹਿਣ, ਪਰਿਵਾਰ ਵੀ, ਦੋਸਤ ਵੀ, ਆਪਣੇ ਹੋਰ ਵੀ ਕਈ ਸ਼ੌਂਕ ਹੁੰਦੇ ਆ, ਹੋਰ ਕਾਫੀ ਚੀਜ਼ਾਂ ਹੁੰਦੀਆਂ ਜ਼ਿੰਦਗੀ ਦੇ ਵਿੱਚ, ਉਹ ਬੈਲੈਂਸ ਜਿਹਾ ਬਣਾ ਕੇ ਚੱਲੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਪੰਜਾਬ ਆਸਟ੍ਰੇਲੀਆ ਦੇ ਅੱਜ ਦੇ ਪ੍ਰੋਗਰਾਮ ਮਹਿਮਾਨੇ ਪੰਜਾਬ ਵਿੱਚ ਮੈਂ ਤੁਹਾਡਾ ਹੋਸਟ ਰਣਜੀਤ ਬੱਲ। ਆ ਦੋਸਤੋ, ਮਹਿਮਾਨੇ ਪੰਜਾਬ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਮੇਸ਼ਾ ਅਜਿਹੇ ਕਲਾਕਾਰ ਨੂੰ, ਅਜਿਹੇ ਸਿੰਗਰ ਨੂੰ ਜਾਂ ਆਰਟ ਦੇ ਕਿਸੇ ਕਿਸੇ ਵੀ ਖੇਤਰ ਨਾਲ ਸੰਬੰਧ ਰੱਖਣ ਵਾਲੇ ਵਿਅਕਤੀ ਨੂੰ ਲੈ ਕੇ ਆਈਏ, ਉਹਨਾਂ ਨਾਲ ਗੱਲਬਾਤ ਕਰੀਏ, ਉਹਨਾਂ ਨਾਲ ਰੂਬਰੂ, ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਸਫ਼ਰ ਬਾਰੇ ਸਾਰਾ ਕੁਝ ਜਾਣੀਏ। ਆ ਅੱਜ ਜਿਹੜੇ ਸਾਡੇ ਨਾਲ ਮਹਿਮਾਨ ਨੇ, ਉਹਨਾਂ ਮਹਿਮਾਨ ਦੀ ਜੇ ਮੈਂ ਥੋੜ੍ਹੀ ਕੁ ਇੰਟਰੋ ਦੇਵਾਂ ਤਾਂ ਆਪਾਂ ਜਦੋਂ ਗੱਲ ਕਰਾਂਗੇ ਕਿਤੇ ਪੰਜਾਬ ਦੀ ਤਾਂ ਸਾਡੇ ਦਿਮਾਗ ਵਿੱਚ ਗੱਲ ਚੱਲੇਗੀ ਖੇਡ ਦੀ, ਕਬੱਡੀ ਦੀ, ਭੰਗੜਿਆਂ ਦੀ, ਗੀਤਾਂ ਦੀ। ਜੇ ਗੱਲ ਕਰਾਂਗੇ ਪਿੰਡਾਂ ਦੀ ਤਾਂ ਫਿਰ ਪਿੰਡਾਂ ਦੇ ਲੋਕਾਂ ਦੀ, ਹੱਸਦੇ ਚਿਹਰਿਆਂ ਦੀ, ਉਹ ਮਿੱਟੀ ਦੀ, ਮਿੱਟੀ ਦੀ ਮਹਿਕ ਦੀ। ਤੇ ਜਦੋਂ ਸਾਡੇ ਅਜਿਹੇ ਸਿੰਗਰ ਜਦੋਂ ਗੀਤ ਲਿਖਦੇ ਨੇ, ਗੀਤ ਗਾਉਂਦੇ ਨੇ, ਤੇ ਉਹਨਾਂ 'ਚੋਂ ਮਹਿਕ ਆਉਂਦੀ ਹੈ। ਉਹ ਮਹਿਕ ਆਉਂਦੀ ਹੈ ਪੰਜਾਬੀਅਤ ਦੀ, ਉਹ ਮਹਿਕ ਆਉਂਦੀ ਹੈ ਪਿਆਰ ਦੀ, ਉਹ ਮਹਿਕ ਆਉਂਦੀ ਹੈ ਤੁਹਾਡੇ ਆਪਣੇ ਕਲਚਰ ਲਈ ਸ਼ਿੱਦਤ ਕਿੰਨੀ ਹੈ। ਆਓ ਜੀ ਆਇਆਂ ਕਰਦੇ ਹਾਂ ਬਹੁਤ ਹੀ ਪਿਆਰੇ ਤੇ ਬਹੁਤ ਹੀ ਕਾਬਲ ਸਾਡੇ ਅੱਜ ਦੇ ਮਹਿਮਾਨ hustinder ਹੋਣੀ। ਬਾਈ ਜੀ, ਜੀ ਆਇਆਂ ਨੂੰ ਜੀ ਪੰਜਾਬ ਟੀਵੀ ਆਸਟ੍ਰੇਲੀਆ ਦੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ, ਬਹੁਤ ਸ਼ੁਕਰੀਆ ਜੀ, ਤੁਸੀਂ ਮਾਣ ਦਿੱਤਾ, ਸਮਾਂ ਦਿੱਤਾ, thank you.
ਬਾਈ ਕਿਵੇਂ ਸਿਹਤਾਂ ਕਿਵੇਂ ਜੀ,
ਚੜ੍ਹਦੀ ਕਲਾ ਵੀਰੇ, ਬਹੁਤ ਵਧੀਆ।
ਕਿਵੇਂ ਆਸਟ੍ਰੇਲੀਆ ਦਾ ਵੈਦਰ ਕਿਵੇਂ, ਤੰਗ ਕਰ ਰਿਹਾ ਕਿ ਜਾਂ ਇੰਜੋਏ ਕਰ ਰਹੇ ਹੋ?
ਹਾਂ ਨਹੀਂ ਠੀਕ ਹੈ, ਗੁੱਡ ਆ, ਵਧੀਆ ਜੀ, ਵੈਦਰ ਇੰਜੋਏ ਕਰ ਰਹੇ ਹਾਂ।
ਵੈਰੀ ਗੁੱਡ ਜੀ। ਜਿਵੇਂ ਮੈਂ ਸ਼ੁਰੂਆਤ ਕੀਤੀ ਕਿ ਤੁਹਾਡਾ ਜਿਹੜਾ ਸਫ਼ਰ ਆ, ਜਿਹੜਾ ਤੁਹਾਡਾ ਸਾਰਾ ਕੈਰੀਅਰ ਆ, ਉਹ ਮਿੱਟੀ ਨਾਲ, ਪੰਜਾਬ ਨਾਲ, ਪੰਜਾਬੀਅਤ ਨਾਲ ਬਹੁਤ ਜੁੜਿਆ।
ਹਾਂਜੀ ਹਾਂਜੀ
ਤੁਹਾਡੇ ਜਿਹੜੇ ਗੀਤ ਆ, ਉਹ 'ਚੋਂ ਇੱਕ ਖੁਸ਼ਬੂ ਆਉਂਦੀ ਆ, ਉਹ 'ਚ ਇੱਕ ਮਹਿਕ ਆ ਸਾਡੇ ਕਲਚਰ ਦੀ, ਸਾਡੇ ਸੱਭਿਆਚਾਰ ਦੀ।
ਹਾਂਜੀ ਹਾਂਜੀ।
ਇਹ ਤੁਸੀਂ ਸਾਰਾ ਕੁਝ ਕਿਵੇਂ ਸਮੇਟ ਕੇ ਰੱਖਦੇ ਹੋ, ਜਾਂ ਤੁਹਾਨੂੰ ਕਿਸੇ ਚੀਜ਼ ਦੀ ਚਿਣਗ ਹੈਗੀ ਆ ਕਿ ਮੈਂ ਇਹ ਚੀਜ਼ ਨਾਲ ਜੁੜ ਕੇ ਰਹਿਣਾ?
ਮੇਰੀ ਜਿਹੜੀ ਸ਼ੁਰੂਆਤ ਆ, ਉਸ ਤੋਂ ਪਹਿਲਾਂ ਮੈਂ ਜਿੱਦਾਂ ਦਾ ਸੁਣਿਆ ਜੀ, ਜਿੱਦਾਂ ਦਾ ਮਿਊਜ਼ਿਕ ਸੁਣਿਆ, ਜਿੱਦਾਂ ਦੇ ਗੀਤ ਸੁਣੇ ਆ, ਉਹ ਆਹੀ ਨੇ ਆਪਣੇ ਜੋ ਪੰਜਾਬ ਦੇ ਆਸ-ਪਾਸ ਸੀਗੇ, ਆਪਣੇ ਲੋਕਾਂ ਦੇ, ਆਪਣੀ ਪੰਜਾਬੀਅਤ ਦੇ, ਤਾਂ ਉਹ ਸੁਣੇ ਹੀ ਇੰਨੇ ਨੇ।
ਜੀ, ਹੂੰ ਜੀ
ਉਹ ਫਿਰ ਜਦੋਂ ਆਪ ਵੀ ਗਾਣੇ ਬਣਾਉਣ ਲੱਗੇ, ਆਪ ਇਸ ਪਾਸੇ ਆਏ ਆ, ਤਾਂ ਉਹੀ ਚੀਜ਼ਾਂ ਨਿਕਲ ਰਹੀਆਂ ਹੌਲੀ ਹੌਲੀ।
ਜੀ ਜੀ, ਕਿਆ ਬਾਤ ਹੈ
ਆਪਦੇ ਵੱਲੋਂ ਵੀ ਕੋਸ਼ਿਸ਼ ਆ ਕਿ ਆਪਦੇ ਲੋਕਾਂ ਲਈ ਗਾਈਏ, ਆਪਦੇ ਪਿੰਡਾਂ ਲਈ ਗਾਈਏ, ਜਿਹੜੀ ਚੀਜ਼ 'ਤੇ ਸਾਨੂੰ ਮਾਣ ਆ, ਅਸੀਂ ਖੁਦ ਮਾਣੀਏ ਜਿਹੜੀ ਚੀਜ਼, ਉਸੇ ਬਾਰੇ ਲਿਖਣਾ ਚਾਹੁੰਦੇ ਹਾਂ, ਉਸੇ ਬਾਰੇ ਗਾਉਣਾ ਚਾਹੁੰਦੇ ਹਾਂ। ਅਤੇ ਜਿੰਨਾ ਕੁ ਹੁਣ ਤੱਕ ਲਿਖਿਆ ਗਾਇਆ ਤਾਂ ਬਹੁਤ ਪਿਆਰ ਮਿਲਿਆ ਲੋਕਾਂ ਦਾ।
ਜੀ। ਸਭ ਤੋਂ ਵੱਡੀ ਭਾਜੀ ਕ੍ਰੈਡੀਬਿਲਿਟੀ ਬਣਦੀ ਹੈ ਜਦੋਂ ਤੁਸੀਂ ਸਾਰਾ ਕੁਝ ਆਰਗੇਨਾਈਜ਼ ਕਰ ਲੈਂਦੇ, ਤੁਸੀਂ ਪਰਫਾਰਮ ਕਰਨਾ ਸਾਰੇ ਉਡੀਕਦੇ ਆ, ਪਰ ਜਿਹੜੇ ਇਹਦੇ ਪਿੱਛੇ ਬਿਹਾਈਂਡ ਦਾ ਟੀਮ ਹੈ, ਪ੍ਰੋਡਕਸ਼ਨ ਹੈ ਸਾਡੀ, ਉਹਨਾਂ ਦਾ ਚਾਹਲ ਪ੍ਰੋਡਕਸ਼ਨ ਤੇ ਪਟਵਾਰੀ ਪ੍ਰੋਡਕਸ਼ਨ, ਉਹਨਾਂ ਵਿੱਚ ਬਿਕਰਮਜੀਤ ਭਾਜੀ ਅਤੇ ਪਰਮਿੰਦਰ ਭਾਜੀ, ਉਹਨਾਂ ਵਿੱਚੋਂ ਅਸੀਂ ਪਰਮਿੰਦਰ ਭਾਜੀ ਸਾਡੇ ਨਾਲ ਬੈਠੇ ਨੇ, ਉਹਨਾਂ ਦਾ ਵੀ ਜੀ ਆਇਆਂ ਕਰੀਏ।
ਹਾਂਜੀ ਜੀ ਜੀ
ਭਾਈ ਜੀ ਆਇਆਂ ਤੁਹਾਡਾ ਵੀ ਜੀ ਬਹੁਤ ਬਹੁਤ।
Thank you, thank you.
ਇੱਕ ਇੱਕ ਸਿੰਗਰ ਦੇ ਮੇਰੇ ਖਿਆਲ ਕੁਝ ਕਲਾਕਾਰ ਨੇ ਜਿਨ੍ਹਾਂ ਦੇ ਹਿੱਸੇ ਇਹ ਚੀਜ਼ ਆਉਂਦੀ ਹੈ ਕਿ ਤੁਸੀਂ ਹਰ ਇੱਕ ਵਰਗ ਦੇ ਕਲਾਕਾਰ ਬਣ ਜਾਂਦੇ ਹੋ, ਹਰ ਇੱਕ ਵਰਗ ਦੇ ਪਸੰਦੀਦਾ ਬਣ ਜਾਂਦੇ ਹੋ।
ਹਾਂਜੀ ਹਾਂਜੀ ਬਿਲਕੁਲ ਜੀ।
ਤੁਹਾਡੇ Song ਇੰਨੇ ਵਧੀਆ ਕਿ ਮੇਰੇ ਖਿਆਲ 'ਚ ਫੈਮਿਲੀ 'ਚ ਬਹਿ ਕੇ ਅਸੀਂ ਸੁਣਦੇ ਹਾਂ ਤਾਂ ਸਾਨੂੰ ਮਾਣ ਮਹਿਸੂਸ ਹੁੰਦਾ।
ਜੀ ਸ਼ੁਕਰੀਆ, Thank you ਬਾਈ।
ਤੁਸੀਂ ਇਹ ਥੀ ਆਪਣਾ ਰੱਖਦੇ ਹੋ ਆਈਡੀਆ ਧਿਆਨ 'ਚ ਕਿ ਮੈਂ ਜੇ ਗੀਤ ਗਾਉਣਾ ਤਾਂ ਉਹ ਹਰ ਇੱਕ ਵਰਗ, ਹਰ ਕਿਸੇ ਧੀ ਵਾਸਤੇ ਹੋ ਸਕਦਾ, ਮਾਂ ਵਾਸਤੇ ਵੀ ਹੋ ਸਕਦਾ, ਭੈਣ ਵਾਸਤੇ ਵੀ ਹੋ ਸਕਦਾ?
ਹਾਂਜੀ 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 ਹਾਂ ਬਿਲਕੁਲ ਰੱਖੀਦਾ ਜੀ, ਕਿਉਂਕਿ ਜਦੋਂ ਮੈਂ ਦੱਸਿਆ ਕਿ ਅਸੀਂ ਆਪ ਬੜਾ ਵਧੀਆ ਸੰਗੀਤ, ਬੜੇ ਵਧੀਆ ਗੀਤ ਸੁਣ ਕੇ ਵੱਡੇ ਹੋਏ ਹਾਂ, ਤਾਂ ਉਹ ਚੀਜ਼ ਰਹਿੰਦੀ ਹੈ ਅਤੇ ਖਿਆਲ ਹਮੇਸ਼ਾ ਰਹਿੰਦਾ, ਕਿਉਂਕਿ ਮਿਊਜ਼ਿਕ ਸੰਗੀਤ ਆ ਪੰਜਾਬੀ, ਉਹਦਾ ਬਹੁਤ ਵੱਡਾ ਪਾਰਟ ਆਪਣੇ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ।
ਜੀ ਜੀ ਬਿਲਕੁਲ
ਸਾਰਿਆਂ ਨੂੰ ਹੀ ਸ਼ੌਂਕ ਹੁੰਦਾ, ਆਮ ਵੀ ਬੰਦਾ ਜਿਹੜਾ ਜਿਹਨੇ ਕਿਤੇ ਚਾਰ ਲੋਕਾਂ 'ਚ ਬਹਿ ਕੇ ਨਹੀਂ ਗਾਇਆ, ਜਦੋਂ ਆਪਾਂ ਕੰਮ ਕਰਦੇ ਨੂੰ ਦੇਖਦੇ ਹਾਂ, ਉਹ ਗੁਣਗੁਣਾਉਂਦੇ ਰਹਿੰਦੇ ਆ।
ਜੀ।
ਆਪਣੀਆਂ ਮਾਵਾਂ ਨੇ, ਭੈਣਾਂ ਨੇ ਘਰੇ ਕੰਮ ਕਰਦੀਆਂ, ਚੁੱਲ੍ਹਾ ਚੌਂਕਾ ਕਰਦੀਆਂ, ਕੱਪੜੇ ਧੋਂਦੀਆਂ, ਉਹ ਵੀ ਗੁਣਗੁਣਾਉਂਦੇ ਰਹਿੰਦੇ ਕੁਛ ਨਾ ਕੁਛ। ਤਾਂ ਮੈਨੂੰ ਲੱਗਦਾ ਹੁੰਦਾ ਕਿ ਸੰਗੀਤ ਦੀ ਬਹੁਤ ਵੱਡੀ ਭੂਮਿਕਾ ਆਪਣੇ ਪਰਿਵਾਰਾਂ ਦੇ ਵਿੱਚ, ਪੰਜਾਬੀ ਦੇ ਵਿੱਚ, ਪਿੰਡਾਂ ਦੇ ਵਿੱਚ, ਹਰ ਇੱਕ ਦੇ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ।
ਹੂੰ ਹੂੰ
ਤਾਂ ਕੋਸ਼ਿਸ਼ ਹੁੰਦੀ ਆ ਹਮੇਸ਼ਾ ਕਿ ਜੇ ਸਾਰੇ ਨਹੀਂ ਤਾਂ ਕੁਛ ਕੁ ਗਾਣੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇੱਦਾਂ ਦੇ ਆਉਂਦੇ ਰਹਿਣ, ਜਿਹੜੇ ਸਾਰਿਆਂ ਨਾਲ ਰਿਲੇਟ ਕਰਨ ਅਤੇ ਪਰਿਵਾਰਾਂ ਦੇ ਵਿੱਚ ਬਹਿ ਕੇ ਸੁਣੇ ਜਾਣ।
ਹੂੰ ਤੁਹਾਡੀ ਜਿਹੜਾ ਬੈਕਗ੍ਰਾਉਂਡ ਆ ਉਹ ਮਕੈਨੀਕਲ ਇੰਜੀਨੀਅਰ ਆ ਤੁਸੀਂ, ਉਸ ਤੋਂ ਬਾਅਦ ਸਿੰਗਿੰਗ, ਇਹ ਇਹ ਦੋ ਡਿਫਰੈਂਟ ਵੇ ਤੇ ਤੁਸੀਂ ਇਕੱਠੇ ਕਿਵੇਂ ਕਰਤੇ ਬਾਅਦ ਵਿੱਚ?
ਹਾਂਜੀ ਹਾਂਜੀ। ਐਕਚੁਅਲੀ ਮੇਰਾ ਕਾਲਜ ਜਾ ਕੇ ਹੀ ਜ਼ਿਆਦਾ ਰੁਝਾਨ ਇੱਧਰ ਹੋਇਆ ਜੀ। ਉੱਥੇ ਕਾਲਜ 'ਚ ਜਦੋਂ ਮੈਂ ਪਰਫੋਰਮ ਕੀਤਾ ਇੱਕ ਦੋ ਵਾਰੀ, ਤਾਂ ਉਹ ਟੀਚਰਸ ਦਾ, ਮੇਰੇ ਦੋਸਤਾਂ ਦਾ ਇੰਨਾ ਹੁੰਗਾਰਾ ਮਿਲਿਆ, ਉਹਨਾਂ ਨੇ ਮੈਨੂੰ ਬਹੁਤ ਪੁਸ਼ ਕੀ ਪੁਸ਼ ਕੀਤਾ ਉਹ ਤੋਂ ਬਾਅਦ।
ਜੀ ਜੀ।
ਤਾਂ ਗ੍ਰੈਜੂਏਸ਼ਨ ਤੋਂ ਬਾਅਦ ਫਿਰ ਮੈਂ ਬਸ ਇਹੀ ਡਿਸੀਜ਼ਨ ਲਿਆ ਸੀ। ਫੈਮਿਲੀ ਨੇ ਵੀ ਸਾਥ ਦਿੱਤਾ ਅਤੇ ਮੇਰੇ ਪਿੰਡ ਦਿਆਂ ਨੇ ਬਹੁਤ ਸਾਥ ਦਿੱਤਾ, ਅਤੇ ਉਸ ਤੋਂ ਬਾਅਦ ਫਿਰ ਮੈਂ ਪੂਰੇ ਤੌਰ 'ਤੇ ਮਿਊਜ਼ਿਕ ਵੱਲ ਹੀ ਹੋ ਗਿਆ ਸੀ।
ਜਾਂ ਤੁਹਾਡੇ ਫਾਦਰ ਸਾਹਿਬ ਵੀ ਸੰਗੀਤ ਦੇ ਆਰਟ ਦੇ ਬਹੁਤ ਸ਼ੌਂਕੀ ਸੀ?
ਹਾਂਜੀ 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 ਹਾਂਜੀ
ਕਿਉਂਕਿ ਜਿਵੇਂ ਉਹ ਇੰਸਟਰੂਮੈਂਟ ਬਹੁਤ ਵਧੀਆ ਸੀ, ਵਜਾਉਂਦੇ ਸੀ, ਲਿਖਦੇ ਗਾਉਂਦੇ ਸੀ, ਤੇ ਮੇਰੇ ਖਿਆਲ 'ਚ ਉਹ ਜਿਹੜਾ ਤੁਸੀਂ ਅੱਗੇ ਉਹ ਕੈਰੀ ਵੀ ਕਰ ਰਹੇ, ਤੁਹਾਨੂੰ ਉਸ ਦਾ ਵੀ ਮਾਹੌਲ ਵੀ ਇੱਕ ਇੰਪੋਰਟੈਂਟ ਰੱਖਦਾ ਕਰਦਾ।
ਜੀ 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 ਹਾਂਜੀ ਬਿਲਕੁਲ ਹਾਂਜੀ ਹਾਂਜੀ ਬਿਲਕੁਲ ਜੀ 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 ਬਹੁਤ ਇੰਪੋਰਟੈਂਟ ਆ ਜੀ। ਮੈਨੂੰ ਮਿਲਿਆ ਮਾਹੌਲ ਉੱਦਾਂ ਦਾ, ਗਾਉਣ ਵਾਲਾ, ਸਿੱਖਣ ਵਾਲਾ ਸ਼ੁਰੂ ਤੋਂ ਹੀ ਮਿਲਿਆ ਮੈਨੂੰ ਬਚਪਨ ਤੋਂ, ਜਦੋਂ ਦੀ ਮੈਂ ਸੁਰਤ ਸੰਭਾਲੀ, ਅਤੇ ਉਸ ਚੀਜ਼ ਨੇ ਹਮੇਸ਼ਾ ਹੀ ਹੈਲਪ ਕੀਤੀ ਹੈ।
ਜੀ,
ਹੁਣ ਵੀ ਉਹੀ ਚੀਜ਼ਾਂ ਕੈਰੀ ਕਰ ਰਿਹਾ ਨਾਲ।
ਕਿਆ ਬਾਤ ਹੈ ਜੀ।
ਡੈਬਿਊ ਤੁਸੀਂ ਜੇ ਮੈਂ ਗਲਤ ਨਹੀਂ ਤੇ ਦੋ ਹਜ਼ਾਰ ਚੌਦਾਂ ਚ ਕੀਤਾ ਤੁਸੀਂ ਪਹਿਲਾਂ, ਤੇ ਉਸ ਤੋਂ ਬਾਅਦ ਵਿੱਚ ਤੁਹਾਡੇ ਕੋਲ Song ਆਏ, ਫਿਰ ਤੁਸੀਂ ਗੈਪ ਵੀ ਰਿਹਾ, ਫਿਰ ਤੁਸੀਂ ਬੈਕਅਪ ਕੀਤਾ।
ਹਾਂਜੀ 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 ਹਾਂਜੀ
ਉਹ ਜਿਹੜਾ ਗੈਪ ਸੀ ਉਹ ਉਹ ਕੋਈ ਕਾਰਨ ਸੀ ਕਿ ਜਾਂ ਤੁਸੀਂ ਮੇਰੇ ਖਿਆਲ 'ਚ ਅਗਲੇ Song ਲਈ ਜਾਂਦੇ ਵੀ ਬਾਉਂਸ ਬੈਕ ਤਿਆਰੀ ਕਰਦੇ ਸੀ?
ਹਾਂਜੀ ਹੂੰ ਹੂੰ ਜੀ ਜੀ ਨਹੀਂ, ਉਹ ਇੱਦਾਂ ਹੁੰਦਾ ਕਿ ਜਦੋਂ ਆਪਾਂ ਕਿਸੇ ਫੀਲਡ ਦੇ ਵਿੱਚ ਆਉਣੇ ਆ ਜੀ, ਤੁਸੀਂ ਕੋਈ ਵੀ ਬਿਜ਼ਨਸ ਲਾ ਲਓ, ਹਰ ਇੱਕ ਫੀਲਡ ਇੱਕ ਅਲੱਗ ਤਰ੍ਹਾਂ ਦੀ ਸਟਰਗਲ ਮੰਗਦੀ ਹੈ ਤੁਹਾਡੇ ਤੋਂ।
ਹੂੰ ਜੀ
ਇਹ ਨਹੀਂ ਹੁੰਦਾ ਕਿ ਜੇ ਅੱਜ ਮੈਂ ਸ਼ੁਰੂ ਕਰ ਲਿਆ ਤਾਂ ਮੈਂ ਲਗਾਤਾਰ ਕਰਦਾ ਹੀ ਰਹੂੰਗਾ।
ਜੀ
ਤੁਹਾਨੂੰ ਅਬਜ਼ਰਵ ਕਰਨ ਲਈ, ਚੀਜ਼ਾਂ ਨੂੰ ਸਿੱਖਣ ਦੇ ਲਈ ਸਮਾਂ ਦੇਣਾ ਪੈਂਦਾ, ਤਾਂ ਉਹ ਸਮਾਂ ਕਈ ਵਾਰੀ ਸਾਲ ਦਾ ਵੀ ਹੁੰਦਾ, ਕਈ ਵਾਰੀ ਪੰਜ ਸਾਲ ਦਾ ਵੀ ਹੁੰਦਾ।
ਹੂੰ
ਤਾਂ ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹੀ ਕਿ ਜਿਵੇਂ ਜਿਵੇਂ ਕੋਈ ਚੀਜ਼ ਨਵੀਂ ਆਉਂਦੀ ਆ, ਕੋਈ ਇਸ਼ੂ ਆਉਂਦਾ, ਕੋਈ ਪ੍ਰੋਬਲਮ ਆਉਂਦੀ ਆ, ਉਹਨੂੰ ਸੁਧਾਰਿਆ ਜਾਵੇ, ਹੋਰ ਸਿੱਖਿਆ ਜਾਵੇ, ਹੋਰ ਬਿਹਤਰ ਹੋਇਆ ਜਾਵੇ।
ਜੀ ਜੀ
ਬਾਕੀ ਆਪਾਂ ਜਦੋਂ ਪਿੰਡਾਂ 'ਚ ਉੱਠ ਕੇ ਆਉਂਦੇ ਹਾਂ ਤਾਂ ਆਪਾਂ ਨੂੰ ਘਰ-ਬਾਰ ਦੀਆਂ ਆਪਣੀਆਂ ਨਿੱਜੀ ਚੀਜ਼ਾਂ ਵੀ ਕਈ ਵਾਰੀ ਕਿਤੇ ਨਾ ਕਿਤੇ ਥੋੜ੍ਹਾ ਇੱਦਾਂ ਹੁੰਦਾ ਉਹਨਾਂ ਦਾ ਵੀ ਕਿ ਤੁਹਾਨੂੰ ਪੌਜ਼ ਮਿਲਦਾ ਕਿਤੇ ਨਾ ਕਿਤੇ।
ਜੀ ਬਿਲਕੁਲ ਬਿਲਕੁਲ ਜੀ
ਬਾਕੀ ਇੱਦਾਂ ਹੁੰਦਾ ਕਿ ਮੇਰੀ ਹਮੇ ਹਮੇਸ਼ਾ ਇਹੀ ਕੋਸ਼ਿਸ਼ ਰਹੀ ਹੈ ਕਿ ਸਾਰੀਆਂ ਚੀਜ਼ਾਂ ਨੂੰ ਦੇਖਿਆ ਜਾਵੇ, ਸਾਰੀਆਂ ਚੀਜ਼ਾਂ ਬੈਲੈਂਸ 'ਚ ਰਹਿਣ, ਪਰਿਵਾਰ ਵੀ, ਦੋਸਤ ਵੀ, ਆਪਣੇ ਹੋਰ ਵੀ ਕਈ ਸ਼ੌਂਕ ਹੁੰਦੇ ਆ, ਹੋਰ ਕਾਫੀ ਚੀਜ਼ਾਂ ਹੁੰਦੀਆਂ ਜ਼ਿੰਦਗੀ ਦੇ ਵਿੱਚ, ਉਹ ਬੈਲੈਂਸ ਜਿਹਾ ਬਣਾ ਕੇ ਚੱਲੇ ਹਾਂ ਅਤੇ ਵਧੀਆ ਵਧੀਆ ਜਾ ਰਿਹਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਨਹੀਂ ਜੀ, ਬਿਲ ਬਿਲਕੁਲ। ਪਰਮਿੰਦਰ ਭਾਜੀ, ਜੇ ਤੁਹਾਨੂੰ ਪੁੱਛਾਂ ਕਿ ਕਿਉਂਕਿ ਮੈਨੂੰ ਵੀ ਪਤਾ ਕਿ ਤੁਸੀਂ hustinder ਹੋਣੀ ਦੇ ਬਹੁਤ ਇੱਕ ਦੇ ਖਾਸ ਦੋਸਤ ਜੇ ਤੇ
ਹਾਂਜੀ
ਹਾਂਜੀ ਹਾਂਜੀ ਹਾਂਜੀ, ਬਹੁਤ ਮਾਣ ਵਾਲੀ ਗੱਲ।
ਮਾਣ ਵਾਲੀ ਗੱਲ ਵੀ ਹੈ। ਤੁਹਾਨੂੰ ਇਸ ਤੋਂ ਇਲਾਵਾ ਥੋੜ੍ਹਾ ਕੁ ਪੁੱਛਿਆ ਜਾਵੇ ਕਿ ਤੁਹਾਡਾ, ਤੁਸੀਂ ਤਾਂ ਲੋਕਾਂ ਦੇ ਬਹੁਤ ਪਸੰਦੀਦਾ ਜੇ, ਤੁਹਾਡਾ ਪਸੰਦੀਦਾ ਕਿਹੜਾ, ਤੁਸੀਂ ਕਿਹਨੂੰ ਸੁਣਨਾ ਪਸੰਦ ਕਰਦੇ ਹੋ ਜਾਂ ਕਿਸ ਨੂੰ ਪੜ੍ਹਨਾ ਜ਼ਿਆਦਾ ਤੁਹਾਨੂੰ ਵਧੀਆ ਲੱਗਦਾ?
ਜੀ, ਸ਼ੁਕਰੀਆ। ਮੇਰਾ ਇੱਦਾਂ ਰਿਹਾ ਸ਼ੁਰੂ ਤੋਂ, ਮੈਂ ਸਾਰੀਆਂ ਚੀਜ਼ਾਂ ਹੀ ਸੁਣ ਕੇ ਰਾਜੀ ਹਾਂ ਜੀ ਸ਼ੁਰੂ ਤੋਂ।
ਜੀ ਜੀ
ਫੋਕ ਗਾਇਕੀ ਵੀ ਸੁਣੀ ਆ, ਕਲਾਸੀਕਲ ਵੀ ਸੁ- ਸੁਣਿਆ, ਜਿਵੇਂ ਉਹ 'ਚ ਹਿੰਦੀ ਗਾਣੇ ਆ ਗਏ, ਲਤਾ ਲਤਾ ਜੀ ਆ ਗਏ, ਨੁਸਰਤ ਸਾਹਿਬ ਆ ਗਏ।
ਹੂੰ ਜੀ
ਜੇ ਪੰਜਾਬ ਦੇ ਵਿੱਚ ਆਈਏ ਤਾਂ ਜਿਹੜੇ ਆਪਣੇ ਫੋਕ ਸਿੰਗਰ ਨੇ ਜਾਂ ਜਿਨ੍ਹਾਂ ਨੇ ਬੜਾ ਹੀ ਗਾਇਆ, ਮਾਣਕ ਸਾਹਿਬ ਹੋ ਗਏ, ਚਮਕੀਲਾ ਜੀ ਹੋ ਗਏ, ਸਦੀਕ ਸਾਹਿਬ ਹੋ ਗਏ, ਗੁਰਦਾਸ ਮਾਨ ਸਾਹਿਬ ਹੋ ਗਏ, ਮਤਲਬ ਉਹਨਾਂ ਨੇ ਕੰਮ ਹੀ ਇੰਨਾ ਕੀਤਾ ਤੀਹ ਤੀਹ ਚਾਲੀ ਚਾਲੀ ਸਾਲ ਕੇ ਜੇ ਆਪਾਂ ਸਿੱਖਣਾ ਕੁਛ ਇਸ ਫੀਲਡ ਦੇ ਵਿੱਚ ਆਉਣ ਲਈ ਤਾਂ ਮੈਨੂੰ ਲੱਗਦਾ ਕਿ ਉਹ ਇੱਕ ਯੂਨੀਵਰਸਿਟੀਜ਼ ਹੀ ਨੇ ਜਿਹੜੇ ਵੱਡੇ ਆਰਟਿਸਟ ਨੇ, ਤਾਂ ਉਹਨੂੰ ਸੁਣਦੇ ਰਹੀਦਾ, ਨਵਿਆਂ ਨੂੰ ਵੀ ਸੁਣੀਦਾ, ਹੁਣ ਵੀ ਸੁਣੀਦਾ, ਕਿਉਂਕਿ ਕੋਈ ਵੀ ਆਉਂਦਾ ਇਹ ਕੁਦਰਤੀ ਦੇਣ ਹੀ ਹੁੰਦੀ ਹੈ, ਕੋਈ ਕਲਾ ਹੁੰਦੀ ਹੈ, ਉਹਨੂੰ ਨਿਖਾਰ ਕੇ ਜੇ ਕੋਈ ਅੱਗੇ ਆਉਂਦਾ ਤਾਂ ਨਵੇਂ ਨਵੇਂ ਤਜਰਬੇ ਹੁੰਦੇ ਰਹਿੰਦੇ ਆ, ਨਵੇਂ ਨਵੇਂ ਲੋਕ ਸਾਹਮਣੇ ਆਉਂਦੇ ਆ, ਨਵੀਆਂ ਚੀਜ਼ਾਂ ਸਾਹਮਣੇ ਆਉਂਦੀਆਂ।
ਜੀ ਜੀ ਬਿਲਕੁਲ ਜੀ ਬਿਲਕੁਲ ਜੀ।
ਤਾਂ ਉਹ ਇੱਕ ਆਰਟਿਸਟ ਹੋਣ ਦੇ ਨਾਤੇ ਜਾਂ ਇਹ ਇੰਡਸਟਰੀ 'ਚ ਹੋਣ ਦੇ ਨਾਤੇ ਕੋਸ਼ਿਸ਼ ਰਹਿੰਦੀ ਹੈ ਕਿ ਉਹਦੇ ਨਾਲ ਟੱਚ 'ਚ ਰਿਹਾ ਜਾਵੇ ਕਿ ਕੀ ਨਵਾਂ ਆ ਰਿਹਾ ਜਾਂ ਕੀ ਹੋਰ ਬਿਹਤਰ ਹੋ ਸਕਦਾ। ਸੁਣਦੇ ਰਹੀਦਾ, ਸਾਰਿਆਂ ਨੂੰ ਸੁਣਦੇ ਰਹੀਦਾ।
ਤੁਸੀਂ ਤੁਸੀਂ ਕਿਸ ਚੀਜ਼ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹੋ, ਮਿਊਜ਼ਿਕ ਜਾਂ ਲਫ਼ਜ਼ ਜਾਂ ਤੁਹਾਡੀ ਗਾਇਕ? ਤੁਸੀਂ ਲਿਖਦੇ ਵੀ ਬਹੁਤ ਸੋਹਣਾ ਜੀ। ਕਿਹੜੀ ਚੀਜ਼ ਕਿਹੜੀ ਚੀਜ਼ ਤੁਹਾਨੂੰ ਲੱਗਦਾ ਕਿ ਜਿਹੜੇ, ਕਿਉਂਕਿ ਇੱਕ ਲੇਅਰਸ ਆ ਜਿਹੜੀ ਤੁਹਾਡੇ ਸੁਣਨ ਵਾਲੇ ਉਹਨਾਂ ਦੀ ਵੀ ਇੱਕ ਡਿਫਰੈਂਟ ਲੇਅਰਸ ਆ, ਹਰ ਇੱਕ ਨੂੰ ਤੁਸੀਂ ਇੱਕ ਕੈਟਾਗਰੀ ਵਿੱਚ ਨਹੀਂ ਬੰਨ ਸਕਦੇ।
ਸ਼ੁਕਰੀਆ ਵੀਰੇ। ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਸੀਂ ਕਿਹੜੀ ਚੀਜ਼ ਨੂੰ ਅਹਿਮੀਅਤ ਮੰਨਦੇ ਕਿ ਜੇ ਲਫ਼ਜ਼ ਚੰਗੇ ਹੋਣ ਤਾਂ ਮਿਊਜ਼ਿਕ ਸੁਣਿਆ ਜਾਂਦਾ ਵਧੀਆ?
ਇਹ ਸਾਰੀਆਂ ਚੀਜ਼ਾਂ ਹੀ ਮੇਰੇ ਖਿਆਲ ਇੱਕ ਦੂਜੇ ਨਾਲ ਰਿਲੇਟ ਕਰਦੀਆਂ।
ਜੀ
ਸ਼ੁਰੂਆਤ ਤਾਂ ਸ਼ਬਦਾਂ ਤੋਂ ਹੀ ਹੁੰਦੀ ਆ।
ਬਿਲਕੁਲ।
ਮੇਰੇ ਕੰਮ ਕਰਨ ਦਾ ਤਰੀਕਾ ਥੋੜ੍ਹਾ ਪੁਰਾਣਾ ਉੱਦਾਂ ਦਾ ਕਿ ਮੈਂ ਪਹਿਲਾਂ ਗੀਤ ਨੂੰ ਦੇਖਦਾ, ਫਿਰ ਉਹਨੂੰ ਕੰਪੋਜ਼ ਵੀ ਕਰੀਦਾ, ਕਈ ਵਾਰੀ ਲਿਖਣ ਵੇਲੇ ਵਧੀਆ ਕੰਪੋਜ਼ ਬਣ ਜਾਂਦੀ ਹੈ, ਮਿਊਜ਼ਿਕ 'ਤੇ ਵੀ ਅਸੀਂ ਟਾਈਮ ਲਾਈਦਾ ਕਿ ਇੱਦਾਂ ਨਹੀਂ ਹੈਗਾ ਕਿ ਜਾ ਕੇ ਉੱਦਾਂ ਹੀ ਬਣਾ ਤਾ, ਉਹਨੂੰ ਦਈਦਾ, ਸਮਾਂ ਦਈਦਾ।
ਹੂੰ
ਤਾਂ ਹੀ ਮੇਰੇ ਖਿਆਲ ਜਿੰਨਾ ਕੁ ਮੈਨੂੰ ਸੁਨੇਹੇ ਮਿਲਦੇ ਆ ਤਾਂ ਲੋਕ ਸਾਂਭ ਲੈਂਦੇ ਆ ਗਾਣੇ ਮੇਰੇ। ਉਹ ਤਾਂ ਹੀ ਸਾਂਭਦੇ ਆ ਕਿ ਉਹ ਲਗਾਤਾਰ ਸੁਣਦੇ ਰਹਿੰਦੇ ਆ ਕਈ ਮਹੀਨਿਆਂ ਸਾਲਾਂ ਲਈ ਉਹਨਾਂ ਲਈ, ਕਿ ਉਦੋਂ ਤੱਕ ਉਹ ਸੁਣਦੇ ਰਹਿਣਗੇ, ਉਹਨਾਂ ਤੋਂ ਬੋਰ ਨਹੀਂ ਹੁੰਦੇ।
ਬਿਲਕੁਲ
ਤਾਂ ਉਹ ਅਸੀਂ ਬਣਾਉਣੇ ਹੀ ਉਹਨਾਂ ਨੂੰ ਮਿਹਨਤ ਨਾਲ ਉਹਨੂੰ ਸਮਾਂ ਦਿੰਦੇ ਹਾਂ ਤਾਂ ਕਿ ਉਹਨਾਂ ਦੀ ਲਾਈਫ ਆ ਜਿਹੜੀ ਉਹ ਵੱਡੀ ਰਹੇ।
ਬਿਲਕੁਲ ਜੀ। ਤੁਹਾਡੇ ਸੌਂਗਸ ਪਹਿਲਾਂ ਵੀ ਆਏ, ਪਰ ਇੱਕ Song ਜਿਹੜਾ ਸੀ ਉਸਨੇ ਮਤਲਬ ਇੱਕ ਤੁਹਾਨੂੰ ਇੱਕ ਖਾਸ ਜਗ੍ਹਾ ਦਿੱਤੀ ਕੋਵਿਡ ਦੇ ਦੌਰਾਨ, ਉਹ ਅਸੀਂ ਵੀ ਬਹੁਤ ਸੁਣਿਆ।
ਹਾਂਜੀ ਹਾਂਜੀ ਹਾਂਜੀ
ਮੇਰੇ ਖਿਆਲ ਉਹਦੇ ਪਿੱਛੇ ਵੀਡੀਓ ਵੀ ਨਹੀਂ ਬਣੀ, ਪਰ ਫਿਰ ਵੀ ਉਹ ਸੌਂਗਸ ਇੰਨਾ ਜ਼ਿਆਦਾ ਲੋਕਾਂ ਨੇ ਪਸੰਦ ਕੀਤਾ, ਇੱਕ ਪਿੰਡ ਸਾਡੇ ਦਾ ਮੁੰਡਾ।
ਹੂੰ ਹਾਂਜੀ ਹਾਂਜੀ ਹਾਂਜੀ
ਤੇ ਉਹ ਉਸ ਦੇ ਬਾਰੇ ਜ਼ਰੂਰ ਦੱਸਿਓ ਕਿਵੇਂ ਸਾਰਾ ਕੁਛ, ਇਹਦੀ ਕੰਬੀਨੇਸ਼ਨ ਕਿਵੇਂ ਕਿਵੇਂ ਸਾਰਾ ਕੁਛ ਬਣਿਆ। ਤੁਸੀਂ ਵੀਡੀਓ ਕੋਵਿਡ ਕਰਕੇ ਨਹੀਂ ਕਰ ਪਾਏ ਤੇ ਜਾਂ ਤੁਹਾਡਾ ਪਲਾਨ ਇਹ ਸੀ ਕਿ ਆਪਾਂ ਲਿਰਿਕਲ ਵੀਡੀਓ ਰਿਲੀਜ਼ ਕਰਨੀ?
ਹੂੰ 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 ਹਾਂਜੀ, ਉਹ ਗੀਤ ਮੇਰੇ ਲਿਖਿਆ ਹੋਇਆ ਸੀਗਾ।
ਜੀ।
ਉਹ ਮੈਂ ਪਹਿਲਾਂ ਆਨਲਾਈਨ ਉਹਦਾ ਇੱਕ ਅੰਤਰਾ ਮੈਂ ਦਸੰਬਰ ਦੇ ਵਿੱਚ, ਮਤਲਬ ਗਾਣੇ ਦੀ ਰਿਲੀਜ਼ਿੰਗ ਤੋਂ ਛੇ ਛੇ ਕੁ ਮਹੀਨੇ ਪਹਿਲਾਂ ਆਨਲਾਈਨ ਮੈਂ ਪਾਇਆ ਸੀ ਅਤੇ ਉਹਦਾ ਹੁੰਗਾਰਾ ਬਹੁਤ ਮਿਲਿਆ, ਵਾਇਰਲ ਹੋ ਗਿਆ ਸੀ ਉਹ ਗਾਣਾ ਕਾਫੀ।
ਹੂੰ ਜੀ
ਅਤੇ ਉਸ ਤੋਂ ਬਾਅਦ ਫਿਰ ਅਸੀਂ ਅਫੀਸ਼ੀਅਲੀ ਕੀਤਾ ਗੀਤ ਉਹ, ਉਹਨੂੰ ਸਮਾਂ ਦਿੱਤਾ, ਕਾਫੀ ਸਮਾਂ ਲੈ ਕੇ ਲਿਖਿਆ, ਸਮਾਂ ਲੈ ਕੇ ਮਿਊਜ਼ਿਕ ਬਣਾਇਆ।
ਜੀ ਜੀ।
ਪਰ ਉਹ ਗਾਣਾ ਇੱਦਾਂ ਦਾ ਸੀ, ਉਹ 'ਚ ਕਹਾਣੀ ਸੀ ਕਿ ਬਾਅਦ 'ਚੋਂ ਸਾਨੂੰ ਉਹਦਾ ਹੁੰਗਾਰਾ ਹੀ ਇੰਨੇ ਮਿਲਿਆ ਕਿ ਸਾਨੂੰ ਲੋੜ ਨਹੀਂ ਰਹੀ ਉਹਦੀ ਵੀਡੀਓ ਕਰਨ ਦੀ, ਅਤੇ ਉਹ ਹਾਲੇ ਤੱਕ ਚੱਲ ਰਿਹਾ ਵਧੀਆ, ਉਹਦਾ ਪਿਆਰ ਮਿਲਿਆ ਬਹੁਤ ਵਧੀਆ।
ਦੋ ਦੋ ਬੋਲ, ਜੇ ਦੋ ਬੋਲ ਸਾਂਝੇ ਹੋ ਜਾਣ ਹੋਏ ਤਾਂ ਪਲੀਜ਼।
ਜੀ ਜ਼ਰੂਰ। ਹੋ ਇੱਕ ਪਿੰਡ ਸਾਡੇ ਦਾ ਮੁੰਡਾ ਵੇ ਤੇਰੇ ਨਾਲ ਸੀ ਉਦੋਂ ਹੁੰਦਾ ਵੇ ਜਦ ਆਪਣੀ ਲੱਗੀ ਯਾਰੀ ਸੀ।
ਆਹ
ਉਹਨੇ ਕਰੀ ਸਟੋਰੀ ਸ਼ੇਰ ਚੰਨਾ ਤੂੰ ਮੇਰੇ ਮੂਹਰੇ ਆ ਗਿਆ, ਫੇਰ ਚੰਨਾ ਵੇ ਤੇਰੇ ਬਟਣਾ ਲਾਉਣ ਦੀ ਤਿਆਰੀ ਸੀ। ਉਹ ਖੱਬੇ ਪਾਸੇ ਭੈਣ ਖੜੀ ਐ ਤੇਰੀ ਵੇ, ਜਿਹੜੀ ਉਹ ਵੇਲਿਆਂ ਵਿੱਚ ਦੁਸ਼ਮਣ ਬਣ ਗਈ ਮੇਰੀ ਵੇ। ਸੱਜੇ ਪਾਸੇ ਮਾਂ ਤੇਰੀ ਪਿਆਰੀ ਆ ਜਿਹਦੇ ਸਿਰ ਤੇ ਫੁਲਕਾਰੀ ਆ, ਜਿਹਦੇ ਮੂੰਹ ਨੇ ਮੈਂ ਫਟਕਾਰੀ ਸੀ।
ਜੇ hustinder ਭਾਈ ਤੁਹਾਡੇ ਤੋਂ ਤੁਹਾਡੀ ਜ਼ਿੰਦਗੀ ਬਾਰੇ ਤਾਂ ਅਸੀਂ ਗੱਲਾਂ ਬਾਤਾਂ ਡੈਫੀਨੇਟਲੀ ਸੁਣਦੇ ਰਹਿੰਦੇ ਹਾਂ ਤੇ ਪੜ੍ਹਦੇ ਰਹਿੰਦੇ ਹਾਂ, ਤੁਹਾਡਾ ਜਿਹੜਾ ਜ਼ਿੰਦਗੀ ਦਾ ਸਫ਼ਰ ਆ ਉਹ ਬਹੁਤ ਸੋਹਣਾ, ਪਰ ਤੁਸੀਂ ਇਹਨੂੰ ਐਜ਼ ਏ ਹੌਬੀ ਜਾਂ ਐਜ਼ ਏ ਪ੍ਰੋਫੈਸ਼ਨ ਹੀ ਅੱਜ ਆਪਣੀ ਸਿੰਗਿੰਗ ਨੂੰ ਸ਼ੁਰੂ ਕੀਤਾ?
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਤੁਸੀਂ ਤੁਹਾਡਾ ਹੌਬੀ ਤੋਂ ਸ਼ੁਰੂ ਹੋ ਗਿਆ ਜਾਂ ਤੁਸੀਂ ਇਹਨੂੰ ਪ੍ਰੋਫੈਸ਼ਨਲੀ ਹੀ ਸੋਚਿਆ ਕਿ ਮੈਂ ਬਣਨਾ ਹੀ ਸਿੰਗਰ ਹੈ?
ਹਾਂਜੀ। ਨਹੀਂ, ਮੈਂ ਪ੍ਰੋਫੈਸ਼ਨਲੀ ਜਦੋਂ ਹੀ, ਮਤਲਬ ਹੌਬੀ ਤਾਂ ਇਹ ਹੁੰਦਾ ਕਿ ਜਿਵੇਂ ਤੁਹਾਨੂੰ ਦੱਸਿਆ ਕਿ ਆਪਾਂ ਨੂੰ ਸਾਰਿਆਂ ਨੂੰ ਸ਼ੌਂਕ ਹੁੰਦਾ ਗਾਉਣ ਦਾ।
ਜੀ ਜੀ।
ਮੈਨੂੰ ਫੈਮਿਲੀ 'ਚ ਵੀ ਹੈਗਾ ਸੀਗਾ, ਗਾਉਂਦੇ ਰਹੀਦਾ ਸੀ, ਸਕੂਲ ਟਾਈਮ ਗਾਇਆ।
ਹੂੰ
ਫਿਰ ਜਦੋਂ ਮੈਂ ਹਾਈ ਸਕੂਲ then college 'ਚ ਗਾਇਆ, ਫਿਰ ਇੱਕ ਥੋੜ੍ਹੀ ਉਮਰ ਵੀ ਉਦੋਂ ਨਵੀਂ ਹੁੰਦੀ ਆ, ਇੱਕ ਉਹਦਾ ਸਰਕਲ ਇੱਦਾਂ ਦਾ ਆਪਣਾ ਦੋਸਤਾਂ ਦਾ, ਤਾਂ ਉਹਨਾਂ ਨੇ ਬਹੁਤ ਪੁਸ਼ ਕੀਤਾ ਮੈਨੂੰ।
ਹੂੰ
ਫਿਰ ਆਪ ਇੱਕ ਅੰਦਰੋਂ ਆਵਾਜ਼ ਜਿਹੀ ਹੁੰਦੀ ਆ, ਹੌਸਲਾ ਜਿਹਾ, ਉਹ ਫਿਰ ਮੈਨੂੰ ਕਾਲਜ ਜਾ ਕੇ ਹੋਇਆ। ਉਸ ਤੋਂ ਬਾਅਦ ਫਿਰ ਮੈਂ ਰਾਈਟ ਵੇ ਗ੍ਰੈਜੂਏਸ਼ਨ ਤੋਂ ਬਾਅਦ ਫਿਰ ਮੈਂ ਪ੍ਰੋਫੈਸ਼ਨਲੀ ਪ੍ਰੋਸੀਡ ਕਰ ਲਿਆ ਸਿੰਗਿੰਗ।
ਤੇ ਤੁਹਾਨੂੰ ਕਿਹੜਾ ਲੱਗਦਾ ਕਿਹੜੇ Song ਨੇ ਤੁਹਾਨੂੰ as a professional singer establish ਕੀਤਾ ਮਾਰਕੀਟ 'ਚ?
ਸਮਾਂ ਕਾਫੀ ਲੱਗ ਗਿਆ ਜੀ।
ਹੂੰ।
ਜਿੱਦਾਂ ਮੈਂ ਤੁਹਾਨੂੰ ਦੱਸਿਆ ਦੋ ਹਜ਼ਾਰ ਚੌਦਾਂ 'ਚ ਪਹਿਲਾਂ ਗੀਤ ਕਰੇ, ਫਿਰ ਇੱਕ ਮੈਂ ਸੋਲਾਂ 'ਚ ਵੀ ਕਰਿਆ, ਫਿਰ ਦੋ ਹਜ਼ਾਰ ਉੱਨੀ 'ਚ ਪਿੰਡ ਪੁੱਛਦੀ ਤੋਂ ਅਸੀਂ ਦੁਬਾਰੇ ਸ਼ੁਰੂ ਕੀਤਾ, ਹੋਰ ਹੌਸਲੇ ਨਾਲ, ਹੋਰ ਅਰੇਂਜਮੈਂਟਸ ਨਾਲ, ਸਿਸਟਮ ਨਾਲ, ਵਧੀਆ ਤਰੀਕੇ ਨਾਲ।
ਬਿਲਕੁਲ ਜੀ। ਬਿਲਕੁਲ
ਉਸ ਤੋਂ ਬਾਅਦ ਫਿਰ ਇੱਕ ਪਿੰਡ ਸਾਡੇ ਦਾ ਮੁੰਡਾ ਜਿਹਨੇ ਤੁਸੀਂ ਗੱਲ ਕੀਤੀ ਹੈ, ਫਿਰ ਹੋਰ ਸਿੰਗਲਸ ਕੀਤੇ, ਹੌਲੀ ਹੌਲੀ ਕਰਕੇ ਇੱਕ ਇੱਕ ਗਾਣੇ ਕਰਕੇ, ਸਿੰਗਲ ਕਰਕੇ, ਜਿਵੇਂ ਜਿਵੇਂ ਪਤਾ ਲੱਗਦਾ ਗਿਆ ਹੋਰ ਚੀਜ਼ਾਂ ਅਨਲੌਕ ਹੁੰਦੀਆਂ ਗਈਆਂ, ਸਾਡੀਆਂ ਜੋ ਕਮੀਆਂ ਸੀ ਉਹ ਸੁਧਾਰੀਆਂ ਸੀ, ਹੌਲੀ ਹੌਲੀ ਨਵਾਂ ਸਿੱਖਿਆ, ਨਵਾਂ ਲਿਖਿਆ, ਬਹੁਤ ਲੋਕ ਜੁੜੇ ਹੋਰ ਨਵੇਂ।
ਜੀ, ਬਿਲਕੁਲ ਜੀ।
ਫਿਰ ਹੌਲੀ ਹੌਲੀ ਕਰਕੇ ਹੁਣ ਐਲਬਮਸ ਕੀਤੀਆਂ ਨੇ ਪਿੱਛੇ, ਉਹਨਾਂ ਦਾ ਵੀ ਬਹੁਤ ਸੋਹਣਾ ਹੁੰਗਾਰਾ। ਸਾਡੀਆਂ ਗੱਲਾਂ ਐਲਬਮ ਮੈਂ ਕੀਤੀ ਸੀ ਸਾਲ ਡੇਢ ਕੁ ਸਾਲ ਪਹਿਲਾਂ, ਉਸ ਦੇ ਗਾਣੇ ਨੂੰ ਬਹੁਤ ਪਿਆਰ ਮਿਲਿਆ।
ਜੀ।
ਫਿਰ ਉਸ ਤੋਂ ਉਸੇ ਕਰਕੇ ਅਸੀਂ ਸਾਡੀਆਂ ਗੱਲਾਂ ਟੂ ਕੀਤੀ ਹੈ ਰੀਸੈਂਟਲੀ, ਜਿਹਦੇ 'ਚ ਗਾਣਾ ਹੱਸਦੇ ਹੀ ਰਹਿੰਦੇ ਹਾਂ, ਉਹਨੂੰ ਬਹੁਤ ਪਿਆਰ ਮਿਲਿਆ।
ਜੀ। ਸਾਡੀਆਂ ਗੱਲਾਂ, ਜੇ ਤੁਸੀਂ ਜੋ ਟਾਈਟਲ ਹੀ ਐਵੇਂ ਦਾ ਰੱਖਿਆ ਕਿ ਕੋਈ ਵੀ ਬੰਦਾ ਪੜ੍ਹਦਾ ਤੇ ਕਹਿੰਦਾ ਸਾਡੀਆਂ ਗੱਲਾਂ, ਤੇ ਤੁਹਾਡੇ ਗੀਤ ਵੀ ਸਾਡੀਆਂ ਗੱਲਾਂ, ਜਿਹੜਾ ਵੀ ਸੁਣਦਾ ਉਹਨੂੰ ਲੱਗਦਾ ਕਿ ਇਹ ਸਾਡੀਆਂ ਗੱਲਾਂ ਹੀ ਹੋ ਰਹੀਆਂ।
ਹਾਂਜੀ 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 ਹੂੰ
ਇਹ ਤੁਸੀਂ ਇਹ ਸੋਚ ਕੇ ਰੱਖਿਆ ਸਾਰਾ ਕੁਝ ਕਿ ਹਰ ਇੱਕ ਬੰਦਾ ਸੋਚੇ ਤਾਂ ਉਹਦੀਆਂ ਹੀ ਗੱਲਾਂ, ਤੇ ਗੀਤ ਵੀ ਉਹਨਾਂ ਦੀਆਂ ਗੱਲਾਂ ਵਰਗੇ?
ਹਾਂਜੀ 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 ਜੀ ਜੀ ਹਾਂ, ਇਹ ਪ੍ਰੋਪਰ ਪਲਾਨ ਕਰਕੇ ਇੱਕ ਥਾਟ ਸੀਗਾ ਸਾਰਾ ਉਹ ਗਾਣੇ ਕਰਨ ਦਾ, ਉੱਦਾਂ ਦੇ ਉਹ 'ਚ ਗਾਣੇ ਰੱਖਣ ਦਾ ਅਤੇ ਟਾਈਟਲ ਦਾ, ਅਤੇ ਉਹੀ ਫਿਰ ਅਸੀਂ ਅੱਗੇ ਪ੍ਰੋਸੀਡ ਕੀਤਾ ਕਿਉਂਕਿ ਸਾਨੂੰ ਪਿਆਰ ਬਹੁਤ ਮਿਲਿਆ ਉਹ ਸਾਰੇ ਗਾਣਿਆਂ ਨੂੰ।
ਜੀ। ਹੂੰ।
ਤਾਂ ਫਿਰ ਅਸੀਂ ਦੂਸਰੀ ਐਲਬਮ ਸਾਡੀਆਂ ਗੱਲਾਂ ਟੂ ਕੀਤੀ, ਉਹਦੇ 'ਚ ਹੋਰ ਰੰਗ ਭਰੇ, ਜਿੱਦਾਂ ਹੱਸਦੇ ਹੀ ਰਹਿੰਦੇ ਹਾਂ ਇੱਕ ਅਲੱਗ ਤੌਰ ਦਾ ਸੀ, ਰੋਮਾਂਟਿਕ ਗੀਤ, ਕੁਛ ਨਾ ਕੁਛ ਲੋਕ ਲੋਕਾਂ ਦੇ ਸੁਣਨ ਵਾਲੇ ਗੀਤ, ਉਹ ਤਾਂ ਚਲੋ ਸੈਡ ਰੋਮਾਂਟਿਕ ਚੱਲਦੀ ਰਹਿੰਦੇ ਆ, ਤਾਂ ਤਿੰਨ ਚਾਰ ਗੀਤ ਜਿਹੜੇ ਅਸੀਂ ਨਵੇਂ ਭਰੇ ਸੀ ਜਿਵੇਂ ਹੱਸਦੇ ਹੀ ਰਹਿੰਦੇ ਹਾਂ, ਉਹਨੂੰ ਬਹੁਤ ਪਿਆਰ ਮਿਲਿਆ।
ਜੀ। ਹੂੰ। ਹੂੰ। ਆ ਤੁਸੀਂ ਹਰ ਇੱਕ ਤਰ੍ਹਾਂ ਦੇ ਗੀਤ ਗਾਉਂਦੇ ਹੋ, ਰੋਮਾਂਟਿਕ ਗਾਉਂਦੇ ਹੋ, ਫੋਕ, ਬਾ ਤੁਹਾਡੀ ਪਸੰਦੀਦਾ ਕਿਹੜਾ ਜਾਂ ਤੁਹਾਨੂੰ ਵਧੀਆ ਲੱਗਦਾ ਕਿ ਮੈਂ ਆਹ ਰੰਗ ਗਾ ਕੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ?
ਜੀ ਜੀ। ਨਹੀਂ, ਮੇਰੀ ਹਮੇਸ਼ਾ ਹੀ ਇਹੀ ਟਰਾਈ ਰਹੀ ਸੀ ਸ਼ੁਰੂ ਤੋਂ।
ਹੂੰ।
ਮੈਂ ਆਪਦਾ ਰਿਆਜ਼ ਵੀ ਇਸੇ ਤਰ੍ਹਾਂ ਹੀ ਕੀਤਾ, ਮੈਂ ਆਪਦੀ ਤਿਆਰੀ ਵੀ ਇਸੇ ਤਰ੍ਹਾਂ ਹੀ ਕੀਤਾ ਕਿ ਮੈਂ ਸਾਰੇ ਤਰ੍ਹਾਂ ਦੇ ਗੀਤ ਗਾ ਸਕਾਂ, ਤਾਂ ਮੈਨੂੰ ਵਧੀਆ ਲੱਗਦਾ ਸਾਰੇ ਤਰ੍ਹਾਂ ਦੇ ਮੈਂ ਗਾਈਦਾ ਜੀ, ਕੋਈ ਇੱਦਾਂ ਖਾਸ ਜੈਨਰ ਨਹੀਂ, ਡਿਪੈਂਡ ਮਾਹੌਲ 'ਤੇ ਕਰਦਾ ਕਿ ਕਿੱਦਾਂ ਦਾ ਮਾਹੌਲ ਆ, ਕਿੱਥੇ ਬੈਠੇ ਆ, ਕਿੱਦਾਂ ਦੇ ਸੁਣਨ ਵਾਲੇ ਨੇ, ਤਾਂ ਉਸ ਹਿਸਾਬ ਨਾਲ ਸਾਰਾ ਕੁਛ ਕਰੀਦਾ।
ਜੀ। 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 ਨੈਕਸਟ ਪਲਾਨਿੰਗ ਹੁਣ ਕੀ ਚੱਲਦੀ ਹੈ ਇਸ ਸ਼ੋਅ ਤੋਂ ਬਾਅਦ? ਨੈਕਸਟ ਹੁਣ ਕੀ ਤੁਸੀਂ ਲੈ ਕੇ ਆ ਰਹੇ ਹੋ? ਸ਼ੋਜ਼ ਹੋਰ ਆ ਰਹੇ ਨੇ?
ਹਾਂਜੀ, ਸ਼ੋਜ਼ ਐਕਚੁਅਲੀ ਮੈਂ ਕੈਨੇਡਾ ਤੋਂ ਇੱਧਰ ਆਇਆ ਸੀ ਅਤੇ ਇਹ ਆਪਣਾ ਮੇਨ ਸੀਗਾ, ਅਤੇ ਇੱਥੇ ਜਿੱਦਾਂ ਤੁਹਾਨੂੰ ਪਤਾ ਹੀ ਆ ਪਰਮਿੰਦਰ ਬਾਈ ਹੋਰਾਂ ਨਾਲ, ਵਿਕਰਮ ਬਾਈ ਹੋਰਾਂ ਨਾਲ ਮੇਰੀ ਆਪਦੀ ਦੋਸਤੀ ਤੌਰ 'ਤੇ ਪਰਿਵਾਰਕ ਸਾਂਝ ਵੀ ਆ, ਤਾਂ ਸਾਡਾ ਹਮੇਸ਼ਾ ਹੀ ਇਹ ਸੀਗਾ ਕਿ ਜਦੋਂ ਕਿਤੇ ਚਲੋ ਅੱਗੇ ਜਾ ਕੇ ਕਰੀਏ ਕੰਮ ਤਾਂ ਰਲ ਮਿਲ ਕੇ ਕਰੀਏ।
ਜੀ। ਜੀ। ਜੀ।
ਅਤੇ ਮੈਂ thank you ਵੀ ਕਰਦਾ ਬਾਈ ਹੋਰਾਂ ਦਾ, ਅਤੇ ਮੈਂ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਉਹਨਾਂ ਨਾਲ ਹੀ ਪਲਾਨ ਕੀਤਾ ਇਹ ਚੀਜ਼ਾਂ ਵੀ, ਕਿ ਜਿਹੜੇ ਪੁਰਾਣੇ ਜਾਣਦੇ ਨੇ, ਦੋਸਤੀ ਹੋਣੀ, ਜਦੋਂ ਕੰਮ ਕਰਦੇ ਹਾਂ ਅਗਾਂਹ ਜਾ ਕੇ ਖੁਸ਼ੀ ਦੀ ਗੱਲ ਹੁੰਦੀ ਹੈ ਜੀ।
ਜੀ। ਬਿਲਕੁਲ
ਅਸੀਂ ਪਿੰਡਾਂ ਤੋਂ ਸ਼ੁਰੂ ਕੀਤਾ ਉੱਥੋਂ, ਅਤੇ ਹੁਣ ਇੱਦਾਂ ਆਸਟ੍ਰੇਲੀਆ ਵਰਗੇ ਵੱਡੇ ਦੇਸ਼ਾਂ ਦੇ ਵਿੱਚ ਅਸੀਂ ਇਹ ਕੰਮ ਕਰ ਰਹੇ ਹਾਂ ਉਹਦਾ, ਨਾਲੇ ਤਾਂ ਸੁਣਨ ਵਾਲਿਆਂ ਨੂੰ ਜਿਹੜਾ ਉਹਨਾਂ ਦਾ ਪਿਆਰ ਆ ਸਾਨੂੰ, ਉਹਨਾਂ ਦੇ ਰੂਬਰੂ ਹੋਵਾਂਗੇ, ਤਾਂ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਤੁਸੀਂ ਕਹਿ ਲਓ ਕਿ ਸਾਰੀਆਂ ਪੋਜ਼ੀਟਿਵ ਨੇ, ਖੁਸ਼ੀ ਦੀ ਗੱਲ ਆ ਸਾਰੀ।
ਜੀ। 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 ਨਹੀਂ, ਖੁਸ਼ੀ ਖੁਸ਼ੀ ਚੋਂ ਨਿਕਲਦੇ ਹਾਸੇ, ਤੇ ਹਾਸੇ ਤੋਂ ਫਿਰ ਆ ਜਾਂਦੇ ਗੀਤ ਯਾਦ, ਤੇ ਫਿਰ ਹੱਸਦੇ ਹੀ ਰਹਿੰਦੇ ਆ, ਤੇ ਫਿਰ ਆਉਣ ਦਿਓ ਪਲੀਜ਼।
ਹਾਂਜੀ ਬਿਲਕੁਲ ਜੀ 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 ਬਿਲਕੁਲ ਜੀ ਹਾਂਜੀ ਹਾਂਜੀ।
ਓ ਸੱਥਾਂ ਤੋਂ ਸ਼ੁਰੂ ਹੁੰਦੇ ਨੇ, ਪਿੰਡਾਂ ਦੀ ਰੂਹ ਵਿੱਚ ਵਸਦੇ, ਜਿੰਨਾ ਕੱਦ ਉੱਚਾ ਹੁੰਦਾ ਉਦੋਂ ਵੀ ਉੱਚਾ ਹੱਸਦੇ।
ਆਹਾ,
ਫਿਕਰਾਂ ਨੂੰ ਖਾਰਾ ਮੰਨ ਕੇ ਸ਼ਾਮੀ ਪੀ ਲੈਨੇ ਆ, ਜਦ ਮਰਜੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਆ। ਓ ਜਦ ਮਰਜੀ ਦੇਖ ਲਈ ਆ ਕੇ ਹੱਸਦੇ ਹੀ ਰਹਿੰਦੇ ਆ। Thank you ਜੀ, thank you ਜੀ ਵੀਰੇ
ਕਿਆ ਬਾਤ ਹੈ ਬਾਈ, ਕਿਆ ਬਾਤ ਹੈ। ਮਤਲਬ ਇਸ ਗੀਤ ਨੇ ਰਿਕਾਰਡ ਤੋੜਿਆ। ਅਸੀਂ ਅੱਗੇ ਗੱਲ ਕਰਦੇ ਸੀ ਕਿ ਸਾਡੇ ਦਿਮਾਗ 'ਚ ਇਹ ਚੀਜ਼ਾਂ ਹੈਗੀਆਂ ਕਿ ਸ਼ਾਇਦ ਇਹ ਟ੍ਰੈਂਡ ਚੱਲ ਰਿਹਾ ਤੇ ਇਹੀ ਗੀਤ ਸੁਣੇ ਜਾਣਗੇ, ਪਰ ਜੇਕਰ ਤੁਸੀਂ ਪੁਰਾਣੇ ਲੋਕ ਨਾਚ, ਲੋਕ ਮਿਊਜ਼ਿਕ ਨੂੰ ਪਸੰਦ ਕਰਦੇ ਹੋ ਤਾਂ ਇੱਕ ਝੂਮਰ ਦੀ ਜਿਹੜੀ ਬੀਟ ਆ ਉਸ 'ਤੇ ਸਾਰਾ Song ਆ, ਤੇ ਮੇਰੇ ਖਿਆਲ 'ਚ ਉਹ ਹਰ ਇੱਕ ਸੋਸ਼ਲ ਮੀਡੀਆ ਦੇ ਹਰ ਇੱਕ ਪਲੇਟਫਾਰਮ 'ਤੇ ਅੱਜ ਕੱਲ੍ਹ ਸਭ ਤੋਂ ਵਾਇਰਲ ਜੇਕਰ ਚੱਲ ਰਿਹਾ ਤਾਂ ਇਹ Song ਆ।
ਜੀ। ਹਾਂਜੀ ਜੀ, ਹਾਂਜੀ
ਬੱਚੇ ਨੂੰ ਵੇਖ ਲਓ ਤੁਸੀਂ, ਬਜ਼ੁਰਗ ਨੂੰ ਵੇਖ ਲਓ, ਉਹਦੀ ਬੀਟ ਈਜ਼ੀ ਲੱਗਦੀ ਆ, ਪਰ ਮੇਰੇ ਖਿਆਲ 'ਚ ਗਾਉਣਾ ਈਜ਼ੀ ਨਹੀਂ ਹੈ, ਹੈ ਡਿਫੀਕਲਟ, ਕਿਉਂਕਿ ਇਹ ਇਹ ਸਟੂਡੀਓ Song ਨਹੀਂ ਆ, ਇਹ ਲਾਈਵ Song ਆ।
ਜੀ ਜੀ ਹੈਗਾ ਜੀ ਫਰਕ, ਹਾਂਜੀ ਹੈਗਾ ਫਰਕ ਬਿਲਕੁਲ।
ਤਾਂ ਇਹਦੇ ਵਾਸਤੇ ਜਿਹੜੇ ਜਿਹੜੇ ਨਾਲ ਤੁਹਾਡੇ ਸਾਜ਼ ਆ ਉਹ ਵੀ ਲਾਈਵ ਵੱਜੇ ਆ ਕਿ ਜਾਂ ਸਟੂਡੀਓ ਰਿਕਾਰਡਡ ਨੇ?
ਹਾਂਜੀ, ਨਹੀਂ ਅਸੀਂ ਲਾਈਵ ਸੈਸ਼ਨ ਰੱਖਿਆ ਜੀ ਪ੍ਰੋਪਰ, ਜਿੱਦਾਂ ਢੋਲ ਦੀ ਬੀਟ ਇਹਦੇ 'ਚ ਪ੍ਰਧਾਨ ਸੀ, ਉਸ ਚੀਜ਼ ਨੂੰ ਅਸੀਂ ਦੇਖ ਕੇ, ਹੋਰ ਸਰੰਗੀ ਹੋ ਗਈ, ਉਹ ਸਾਰੀਆਂ ਚੀਜ਼ਾਂ।
ਜੀ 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 ਹੂੰ
ਮੇਰੀ ਜਿੱਦਾਂ ਹੁਣ ਦੱਸਿਆ ਕਿ ਮੇਰਾ ਤਰੀਕਾ ਕੰਮ ਕਰਨ ਦਾ ਉਹੀ ਹੈ ਕਿ ਅਸੀਂ ਔਥੈਂਟਿਸਿਟੀ ਬਰਕਰਾਰ ਰੱਖਦੇ ਹਾਂ, ਮਿਊਜ਼ਿਕ 'ਚ ਹੋਵੇ ਚਾਹੇ ਉਹ ਸ਼ਬਦਾਂ 'ਚ ਹੋਵੇ, ਕੰਪੋਜੀਸ਼ਨ 'ਚ ਹੋਵੇ।
ਜੀ
ਅਤੇ ਅਸੀਂ ਬਕਾਇਦਾ ਸੋਚ ਸਮਝ ਕੇ ਹੀ ਬਣਾਇਆ ਸੀ ਕਿ ਇਹਨੂੰ ਇੱਦਾਂ ਹੀ ਬਣਾਉਣਾ, ਝੂਮਰ ਵਾਲੀ ਬੀਟ ਰੱਖਣੀ ਆ, ਇੱਦਾਂ ਦੇ ਇੰਸਟਰੂਮੈਂਟ ਰੱਖਣੇ ਆ ਫੋਕ।
ਜੀ
ਅਤੇ ਸਾਨੂੰ ਗਾਣਾ ਬਣਾਉਣ ਵੇਲੇ ਵੀ ਉਮੀਦ ਸੀ ਕਿ ਪਸੰਦ ਕਰਨਗੇ ਗਾਣਾ, ਅਤੇ ਖੁਸ਼ੀ ਭਰਿਆ ਗਾਣਾ ਸੀ, ਪਰ ਜਿੰਨਾ ਹੁਣ ਪਿਆਰ ਮਿਲ ਰਿਹਾ ਲੋਕਾਂ ਦਾ ਉਹ ਸਾਡੀ ਉਮੀਦ ਤੋਂ ਬਹੁਤ ਜ਼ਿਆਦਾ। ਅਤੇ ਮੈਂ thank you ਕਰਦਾ ਸਾਰਿਆਂ ਦਾ ਜਿਨ੍ਹਾਂ ਨੇ ਸੁਣਿਆ ਗਾਣਾ, ਸ਼ੇਅਰ ਕੀਤਾ ਅਤੇ ਗਾਣੇ ਦਾ ਆਨੰਦ ਮਾਣ ਰਹੇ ਆ।
ਬਿਲਕੁਲ ਜੀ,
ਸਭ ਦਾ thank you.
ਬਿਲਕੁਲ। ਇੱਕ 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 hustinder ਦੀ ਸ਼ੇਅਰ ਹੁੰਦਾ ਕਿਸੇ ਦੇ ਕਹਿਣ ਤੇ ਕਰਨਾ, ਇੱਕ ਤੁਸੀਂ ਆਪ ਕਰਦੇ ਹੋ, ਤੁਸੀਂ ਅੱਗੇ ਦੂਜਿਆਂ ਨੂੰ ਕਹਿੰਦੇ ਭਾਜੀ ਗੀਤ ਸੁਣੋ ਕਿੰਨਾ ਵਧੀਆ।
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ
ਤੇ ਮੇਰੇ ਖਿਆਲ 'ਚ ਸੋਲਫੁਲ ਸਿੰਗਿੰਗ ਹੈ ਉਹ ਤੁਸੀਂ ਜਿਹੜੀ ਕਰਦੇ ਹੋ, ਉਹ ਹਰ ਇੱਕ ਦੇ ਸਮਝ ਵੀ ਆਉਂਦੀ ਹੈ, ਮਿਊਜ਼ਿਕ ਸਮਝ ਆਉਂਦਾ ਉਹ ਉਹ ਉਹਦੇ ਉਹਦੇ ਵਾਸਤੇ ਭਾਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਚੀਜ਼ ਜਿਹੜੀ ਲੈ ਕੇ ਆਏ ਹੋ, ਕਿਉਂਕਿ ਨਹੀਂ ਤੇ ਅੱਜ ਕੱਲ੍ਹ ਜਿਹੜੀ ਭੱਜ ਦੌੜ ਹੈ ਨਾ ਉਹਦੇ ਵਿੱਚ ਇਹੋ ਜਿਹੀ ਸਿੰਗਿੰਗ ਜਿਹੜੀ ਨਾ ਉਹ ਮੇਰੇ ਖਿਆਲ 'ਚ ਇਹ ਕਈ ਵਾਰੀ ਪਿੱਛੇ ਵੀ ਰਹਿ ਜਾਂਦੀ ਹੈ।
ਬਿਲਕੁਲ ਜੀ, ਹੂੰ ਹੂੰ ਜੀ, ਹਾਂਜੀ
ਤੁਸੀਂ ਉਹ ਚੀਜ਼ ਨੂੰ ਪ੍ਰਮੋਟ ਕਰ ਰਹੇ ਹੋ। ਇਸ ਤੋਂ ਅੱਗੇ ਪਲਾਨਿੰਗ ਜਿਹੜੀ ਕੋਈ ਫਿਲਮ ਵਗੈਰਾ ਦੀ ਪਲਾਨਿੰਗ ਚੱਲੂਗੀ? ਕਿਉਂਕਿ ਅੱਜ ਕੱਲ੍ਹ ਤਾਂ ਜੇਕਰ ਕਿਸੇ ਨੂੰ ਇੱਕ Song hit ਹੋ ਜਾਂਦਾ ਤਾਂ ਉਸ ਨੂੰ ਅਪਰੋਚ ਹੋ ਜਾਂਦੀ।
ਹੂੰ ਹਾਂਜੀ
ਤੁਸੀਂ ਤਾਂ ਲਗਾਤਾਰ ਦਸ ਸਾਲ ਤੋਂ ਬੇਸ਼ੱਕ ਗੈਪ ਨਾ ਆਏ, ਪਰ ਸੌਂਗਸ ਬਹੁਤ ਵਧੀਆ ਆ ਰਹੇ
ਹਾਂਜੀ ਹੂੰ ਹਾਂਜੀ ਹਾਂਜੀ। ਨਹੀਂ ਹਲੇ ਸਾਡਾ ਇਸ ਪਾਸੇ ਜ਼ੋਰ ਬਹੁਤ ਲੱਗਿਆ ਹੋਇਆ ਸੀ, ਕਿਉਂਕਿ ਜਦੋਂ ਤੁਸੀਂ ਸ਼ੁਰੂ ਕਰਦੇ ਹੋ ਤਾਂ ਜਦੋਂ ਤੁਸੀਂ ਕਿਸੇ ਫੀਲਡ, ਕਿਸੇ ਕੰਮ ਦੇ ਵਿੱਚ ਵੜਦੇ ਹੋ, ਪੈਂਦੇ ਹੋ, ਤਾਂ ਤੁਹਾਨੂੰ ਪੈ ਕੇ ਹੀ ਪਤਾ ਲੱਗਦਾ ਕਿ ਕਿੱਦਾਂ ਦੀਆਂ ਪ੍ਰੋਬਲਮਸ ਆਉਣੀਆਂ, ਅਤੇ ਉਹ ਸਾਰੀਆਂ ਚੀਜ਼ਾਂ ਨੂੰ ਪਿੱਛੇ ਕਰਕੇ ਅਸੀਂ ਹੌਲੀ ਹੌਲੀ ਅੱਗੇ ਆ ਰਹੇ ਹਾਂ, ਆਪਣੇ ਦਮ 'ਤੇ ਆ ਰਹੇ ਹਾਂ।
ਜੀ। ਹੂੰ ਜੀ ਹੂੰ
ਤਾਂ ਟਾਈਮ ਥੋੜ੍ਹਾ ਲੱਗਿਆ, ਪਰ ਅਸੀਂ ਪੱਕੇ ਪੈਰੀਂ ਆਏ ਹਾਂ, ਤਾਂ ਹੁਣ ਲੋਕਾਂ ਦਾ ਪਿਆਰ ਬਹੁਤ ਮਿਲ ਰਿਹਾ। ਤਾਂ ਹਲੇ ਫਿਲਹਾਲ ਮਿਊਜ਼ਿਕ 'ਚ ਹੀ ਕਰ ਰਹੇ ਹਾਂ, ਅਤੇ ਚਲੋ ਮਾਲਕ ਦੀ ਮਰਜ਼ੀ ਹੋਊ ਅੱਗੇ। ਅਤੇ ਹਾਂ ਹਾਂ ਜੀ, ਜ਼ਰੂਰ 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 ਜ਼ਰੂਰ,
ਪਲਾਨਿੰਗ ਹੈ, ਜੇਕਰ ਓਪਰਚੁਨਿਟੀ ਆਈ ਤਾਂ ਡੈਫੀਨਿਟਲੀ ਅਵੇਲ।
ਬਿਲਕੁਲ, ਸ਼ੁਭ ਇੱਛਾਵਾਂ।
ਮੌਕਾ ਮਿਲੇ ਤਾਂ ਕਰਨਾ ਚਾਹੀਦਾ, ਇੱਕ ਜ਼ਿੰਦਗੀ ਹੈ ਜੀ ਸਾਰਾ ਕੁਛ।
ਬਿਲਕੁਲ ਜੀ, ਗੱਲਾਂ ਬਹੁਤ ਕਰਨ ਨੂੰ ਦਿਲ ਕਰਦਾ, ਪਰ ਮੈਨੂੰ ਇਹ ਵੀ ਪਤਾ ਕਿ ਤੁਹਾਡੇ ਰੁਝਾਨ, ਕਿਉਂਕਿ ਅਗਲੇ ਤੁਹਾਡੀਆਂ ਜਿਹੜੀ ਮੀਟਿੰਗਸ ਆਲਰੇਡੀ ਪਾਈਲਡ ਅਪ ਹੋਈਆਂ ਪਈਆਂ, ਪਰ ਤੁਹਾ ਤੁਸੀਂ ਟਾਈਮ ਕੱਢਿਆ ਤੁਹਾਡੇ ਲਈ, ਅ, ਸਾਡੇ ਲਈ, ਸਾਡੇ ਸਾਰੇ ਆਸਟ੍ਰੇਲੀਅਨ ਲਈ, ਕਿਉਂਕਿ ਸਾਡਾ ਇੱਕ ਨਿੱਕਾ ਪੰਜਾਬ, ਅਸੀਂ ਉਹਨੂੰ ਨਿੱਕਾ ਪੰਜਾਬ ਕਹਿੰਦੇ ਹਾਂ।
ਜੀ। ਹੂੰ ਹੂੰ ਜੀ ਜੀ ਹਾਂਜੀ ਜੀ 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 ਠੀਕ ਹੈ ਜੀ।
ਤੁਸੀਂ ਅ, ਕੈਨੇਡਾ ਵੀ ਜਾ ਕੇ ਆਏ, ਤੁਸੀਂ ਇੰਡੀਆ ਵੀ ਇਹ ਚੀਜ਼ਾਂ ਨੋਟ ਕੀਤੀਆਂ, ਪਰ ਜੋ ਤੁਸੀਂ ਇੱਥੇ ਅ, ਵੇਖੋਗੇ ਤਾਂ ਮਾਹੌਲ ਤੁਹਾਨੂੰ ਡਿਫਰੈਂਟ ਲੱਗੇਗਾ, ਪਰਿਵਾਰਕ ਮਾਹੌਲ ਆ।
ਹਾਂਜੀ ਹਾਂਜੀ ਜੀ।
ਅ, ਫਿਰ ਅਸੀਂ ਵੀ ਆਪਣੇ ਨੂੰ ਕਹਿੰਦੇ ਕਿ ਪਰਿਵਾਰਾਂ ਦੇ ਨਾਲ ਆਇਓ, ਬੱਚਿਆਂ ਬਜ਼ੁਰਗਾਂ ਨੂੰ ਲੈ ਕੇ ਆਇਓ, ਅ, ਕਿਉਂਕਿ ਜੇਕਰ ਅਸੀਂ ਤਿੰਨ ਘੰਟੇ ਮੂਵੀ ਵੇਖ ਸਕਦੇ ਹਾਂ ਤਾਂ ਮੇਰੇ ਖਿਆਲ 'ਚ ਇਹ ਵੀ ਇੱਕ ਉਹੀ ਚੀਜ਼ ਹੋਊਗੀ। ਅ, ਤੁਹਾਨੂੰ ਆਪਣਾ ਸਾਰਾ ਕੁਝ ਕਲਚਰ, ਪੁਰਾਣੇ ਗੀਤ, ਉਹ ਪੁਰਾਣੀਆਂ ਤਰਜ਼ਾਂ ਤੇ ਨਵੇਂ ਗੀਤ ਤੇ ਇੱਕ ਨਵੇਂ ਰੰਗ ਵਿੱਚ ਤੇ ਇੱਕ ਸੋਲਫੁਲ ਜਿਹੜੀ ਆਵਾਜ਼ ਆ ਉਹਦੇ ਵਿੱਚ ਤੁਹਾਨੂੰ ਸੁਣਨ ਨੂੰ ਤੇ ਵੇਖਣ ਨੂੰ ਮਿਲਣਗੇ। ਲਾਈਵ ਬੈਂਡ ਦੇ ਨਾਲ hustinder ਹੁਣੀ ਪਰਫਾਰਮ ਕਰਨਗੇ ਇੱਕ ਜੁਲਾਈ ਨੂੰ ਛੇ ਤੀਹ ਥੋਰਨਬਰੀ ਥੀਏਟਰ ਥੋਰਨਬਰੀ ਵਿੱਚ। ਅ, ਸਾਡੇ ਵੱਲੋਂ ਸ਼ੁਭ ਇੱਛਾਵਾਂ ਤੁਹਾਡੇ ਆਉਣ ਵਾਲੇ ਪ੍ਰੋਜੈਕਟਸ ਲਈ।
Thank you ਜੀ ਬਾਈ, thank you ਜੀ।
ਆ- ਆਸ ਕਰਦੇ ਹਾਂ ਕਿ ਤੁਸੀਂ ਇਹੋ ਜਿਹੇ ਹੋਰ ਵਧੀਆ ਤੋਂ ਵਧੀਆ ਗੀਤ ਲੈ ਕੇ ਆਓ ਤੇ ਅਸੀਂ ਵੀ ਮਾਣ ਦੇ ਨਾਲ ਸ਼ੇਅਰ ਕਰੀਏ ਤੇ ਸਾਨੂੰ ਵੀ ਮਾਣ ਹੋਵੇ ਕਿ ਅ, ਸਾਡਾ ਵੀਰ ਸਾਡੇ ਕੋਲ ਆਇਆ ਸੀ ਤੇ ਸਾਡੇ ਜਿਹੜੀ ਆ ਉਹ ਸਾਡਾ ਜਿਹੜਾ ਲੈ- ਜਿਹੜੀ ਲੈਗੇਸੀ ਨੂੰ ਲੈ ਕੇ ਚੱਲ ਰਹੇ ਆ।
ਜੀ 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 thank you ਜੀ ਬਾਈ, ਸ਼ੁਕਰੀਆ ਜੀ, thank you so much,
ਬਹੁਤ ਬਹੁਤ ਧੰਨਵਾਦ ਸਾਡੀ ਸਾਰੀ ਟੀਮ ਵੱਲੋਂ। ਅ, ਤੁਹਾਡਾ ਵੀ ਜੀ, ਤੁਸੀਂ ਸਾਡੇ ਨਾਲ ਜੁੜੇ, ਅ, ਸਾਡੇ ਨੂੰ ਆਲ ਦਾ ਟਾਈਮ ਸਪੋਰਟ ਕਰਦੇ ਹੋ। ਅ, ਆਸ ਕਰਦੇ ਹਾਂ ਕਿ ਤੁਸੀਂ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਫੀਡਬੈਕ ਜ਼ਰੂਰ ਦਿਓਗੇ। ਅ, ਇਹ ਇੱਕ ਵਾਰੀ ਫੇਰ ਦੁਬਾਰਾ ਕਹਿ ਦਿੰਦੇ ਹਾਂ ਕਿ ਜਿਹੜਾ ਸ਼ੋਅ ਦੇ ਰਿਗਾਰਡਿੰਗ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਹੈਗੀ ਆ ਤਾਂ ਪਲੀਜ਼ ਟੀਮ ਮੈਂਬਰਸ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਅ, ਜਿਹੜੇ ਅ, ਸਾਡੇ ਆਰਗੇਨਾਈਜ਼ਰਸ ਨੇ ਉਹਨਾਂ ਨਾਲ ਕਰ ਸਕਦੇ ਹੋ। ਟਿਕਟਸ ਜਿਹੜੀਆਂ ਡਰਾਈ ਟਿਕਟਸ ਤੇ ਜਾਂ ਤੁਸੀਂ ਔਨ ਉੱਥੇ ਸਪੋਟ ਵੀ ਅ, ਲੈ ਸਕਦੇ ਹੋ if they are available, ਕਿਉਂਕਿ ਜਿਵੇਂ ਡਿਮਾਂਡ ਆ ਉਸ ਦੇ ਹਿਸਾਬ ਨਾਲ ਪਲੀਜ਼ ਮੇਕ ਸ਼ੋਰ ਕਰਿਓ ਕਿ ਤੁਹਾਡੀਆਂ ਟਿਕਟਸ ਜਿਹੜੀਆਂ ਵਾ ਉਹ ਬਿਫੋਰ ਜਿਹੜੀਆਂ ਵਾ ਉਹ ਸਿਕਿਉਰ ਹੋਣ। ਅ, ਮਿਲਾਂਗੇ ਜੀ ਅਗਲੇ ਪ੍ਰੋਗਰਾਮ ਵਿੱਚ, ਅੱਜ ਲਈ ਇੰਨਾ ਹੀ, ਧੰਨਵਾਦ।
thank you.